ਟਰੈਵਲ ਏਜੰਟ vinay hari ਦੇ ਦਫ਼ਤਰ 'ਚ ਭਿਆਨਕ ਅੱਗ ਲੱਗੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ jalandhar 'ਚ ਦੇਰ ਰਾਤ 10-11 ਵਜੇ ਦੇ ਕਰੀਬ ਭਿਆਨਕ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਰਾ ਕੁਝ ਸੜ ਕੇ ਸਵਾਹ ਹੋ ਚੁੱਕਿਆ ਹੈ। ਕਈ ਸਟੂਡੈਂਟਾਂ ਦੇ ਪਾਸਪੋਰਟ ਤੇ ਕਈਆਂ ਦੇ ਬਾਹਰ ਜਾਣ ਦੇ ਜ਼ਰੂਰੀ ਡਾਕੂਮੈਂਟ ਵੀ ਇਸ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਸੀ ਤੇ ਕਾਫੀ ਭਿਆਨਕ ਅੱਗ ਲੱਗੀ। ਮੌਕੇ ਤੇ 15 ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਗਈਆਂ ਤੇ ਮਸਾਂ ਜਾ ਕੇ ਅੱਗ ਤੇ ਕਾਬੂ ਪਾਇਆ ਗਿਆ ਹੈ, ਪਰ ਅੱਗ ਬਹੁਤ ਜ਼ਿਆਦਾ ਹੋਣ ਕਰਕੇ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਟਰੈਵਲ ਏਜੰਟ vinay hari ਦੇ ਦਫ਼ਤਰ ਦੇ ਨਾਲ ਲੱਗਦੀਆਂ 5 ਦੁਕਾਨਾਂ ਨੂੰ ਵੀ ਅੱਗ ਲੱਗੀ ਸੀ, ਜਿਸ ਕਾਰਨ ਭਾਰੀ ਨੁਕਸਾਨ ਹੋਇਆ। ਹਾਲਾਂਕਿ ਅੱਗ ਕਿਵੇਂ ਲੱਗੀ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਇੱਕ ਪਾਸੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਅੱਗ ਸ਼ਾਰਟ ਸਰਕਟ ਦੇ ਕਾਰਨ ਲੱਗੀ ਹੋਵੇ। ਤਾਂ ਦੱਸ ਦਈਏ ਕਿ ਮਸ਼ਹੂਰ ਟਰੈਵਲ ਏਜੰਟ ਨੇ vinay hari, ਜਿਨ੍ਹਾਂ ਦੇ ਦਫ਼ਤਰ 'ਚ ਭਿਆਨਕ ਅੱਗ ਲੱਗੀ ਹੈ।
ਜੀ ਸਰ, ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਤੁਹਾਨੂੰ ਸੂਚਨਾ ਮਿਲੀ ਹੈ ਤੇ ਕੀ ਕੀ
11:30 ਵਜੇ।
ਤੇ ਹੁਣ ਤੱਕ ਕਿੰਨਾ ਕੁ ਨੁਕਸਾਨ ਅੰਦਰ ਪਤਾ ਲੱਗਾ ਕਿ ਸਾਰਾ ਕੁਝ ਸੜ ਗਿਆ ਅੰਦਰ?
ਹਾਂ, ਕੁਛ ਵੀ ਨਹੀਂ ਬਚਿਆ, ਖਤਮ ਹੋ ਗਿਆ ਕੰਮ। ਲੱਗਦਾ ਵੀ ਕੁਛ ਬਚਿਆ।
ਕਾਰਨ ਵਗੈਰਾ ਪਤਾ ਲੱਗਾ ਕੁਛ?
ਪਤਾ ਨਹੀਂ ਕੋਈ ਕਹਿ ਸਕਦੇ, ਸ਼ਾਰਟ ਸਰਕਟ ਹੀ ਹੋਇਆ।
ਅੰਦਰ ਤਾਂ ਪਾਸਪੋਰਟ ਵਗੈਰਾ ਵੀ ਬਹੁਤ, ਵੀਜ਼ੇ ਵਗੈਰਾ ਸੀ, ਡਾਕੂਮੈਂਟਸ।
ਜਿਹੜਾ ਕੁਛ ਹੋਣਾ ਜੀ, ਫਾਈਲਾਂ ਅੰਦਰ ਹੁੰਦੀ, ਪਾਸਪੋਰਟ ਜਿਹੜਾ ਕੁਛ ਹੋਣਾ ਪਤਾ ਲੱਗੂਗਾ ਜੀ।
ਗਿੱਲ ਭੋਲਾ, ਪ੍ਰਧਾਨ ਟੈਕਸੀ ਯੂਨੀਅਨ ਦਾ ਮੈਂ ਪ੍ਰਧਾਨ ਹਾਂ।
ਹਾਂਜੀ ਸਰ।
ਕਰੀਬ ਸਮਾਂ 11 ਵਜੇ ਦੇ ਕਰੀਬ ਚੌਕੀਦਾਰ ਦਾ ਫੋਨ ਆਇਆ ਸੀ, ਆਪਣੇ ਘਰ ਸੁੱਤੇ ਹੋਏ ਸੀ।
ਹਾਂਜੀ। ਅੱਛਾ ਜੀ।
ਉਸਨੇ ਕਿਹਾ ਕਿ ਬਾਊ ਜੀ, ਤੁਹਾਡੇ ਆਫਿਸ ਦੇ ਨਾਲ vinay hari ਦਾ ਸਟੂਡੈਂਟ ਵੀਜ਼ੇ ਦਾ ਕੰਮ ਕਰਦਾ, ਉਹਦੇ ਅੱਗ ਲੱਗ ਚੁੱਕੀ ਹੈ।
ਅੱਛਾ ਜੀ।
ਤੇ ਅਸੀਂ ਫਟਾਫਟ ਮੈਂ ਆਪਣੇ ਇੱਥੇ ਆਇਆ, ਮੇਰੇ ਆਉਂਦਿਆਂ ਨੂੰ ਉੱਦਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਵਗੈਰਾ ਸਾਰੇ ਆਏ ਹੋਏ ਸੀ, ਪਰ ਮੇਰੇ ਤਾਂ ਦਫ਼ਤਰ ਦਾ ਥੋੜ੍ਹਾ ਬਚਾਅ ਹੈਗਾ।
ਅੱਛਾ ਜੀ। ਅੱਛਾ ਜੀ।
ਮੇਰੇ ਨਾਲ ਜਿਹੜਾ vinay hari ਦਾ ਆਫਿਸ ਆ, ਬਿਲਕੁਲ ਕੰਧ ਨਾਲ ਕੰਧ ਲੱਗਦੀ, ਉਹਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਅੰਦਰ ਪਲਾਈਬੋਰਡ ਦਾ ਕੰਮ ਸੀਗਾ ਜ਼ਿਆਦਾ ਹੋਇਆ, ਕੁਰਸੀਆਂ ਮੇਜ਼ ਸੀਗੀਆਂ ਲੱਕੜ ਦੀਆਂ, ਇਸ ਕਰਕੇ ਜ਼ਿਆਦਾ ਅੱਗ ਫੈਲਦੀ ਗਈ।
ਅੱਛਾ ਜੀ।
ਸ਼ਾਰਟ ਸਰਕਟ ਦਾ ਮਾਇਨਾ ਦੱਸਿਆ ਜਾ ਰਿਹਾ ਹੈ ਕਿ ਬਿਜਲੀ ਦਾ ਸ਼ਾਰਟ ਸਰਕਟ ਹੋ ਗਿਆ।
ਅੱਛਾ ਜੀ।
ਬਾਕੀ ਇਸ ਵੇਲੇ ਕਰਮਚਾਰੀ ਕਾਫੀ ਲੱਗੇ ਹੋਏ ਹਨ ਸਾਰੇ।
ਮੌਕੇ ਤੇ ਮਾਲਕ ਆ ਗਏ ਨੇ? vinay hari ਜੀ ਆਪ ਆਏ ਹੋਏ ਨੇ?
ਹਾਂ, vinay hari ਵੀ ਆਏ ਹੋਏ ਨੇ, ਮਾਲਕ ਉਹ ਵੀ ਆਏ ਹੋਏ ਨੇ।
ਅੱਛਾ ਜੀ।
ਅਸੀਂ ਵੀ ਸਾਰੀ ਮਾਰਕੀਟ ਦੇ ਨਾ ਜਿੰਨੇ ਵੀ ਬੰਦੇ ਜਿਨ੍ਹਾਂ ਦੀਆਂ ਦੁਕਾਨਾਂ
ਨਹੀਂ, ਇੱਥੇ ਸਰ ਅੰਦਰ ਜਿਹੜਾ ਆਫਿਸ ਹੈ ਇਹਨਾਂ ਦਾ, ਇੱਥੇ ਫਾਇਰ ਸਿਸਟਮ ਨਹੀਂ ਲੱਗਾ ਹੋਇਆ ਸੀ ਕੋਈ ਕਿਸੇ ਵੀ ਤਰ੍ਹਾਂ ਦਾ?
ਲੱਗਾ ਹੋਇਆ ਜੀ, ਲੱਗਾ ਹੋਇਆ, ਪਰ ਅੱਗ ਇੰਨੀ ਜ਼ਿਆਦਾ ਸੀ ਔਰ ਆਫਿਸ ਬੰਦ ਸੀਗਾ।
ਅੱਛਾ, ਕਾਫੀ ਭਿਆਨਕ ਅੱਗ ਲੱਗੀ। ਅੱਛਾ ਜੀ।
ਹੂੰ ਹੂੰ ਹੂੰ
ਬਾਹਰ ਚੌਂਕੀਦਾਰ ਜਿਹੜਾ ਕਿ ਅਸੀਂ ਰੱਖਿਆ ਹੋਇਆ ਨਾ, ਉਹਨੇ ਸਾਨੂੰ ਖਬਰ ਦਿੱਤੀ।
ਹੂੰ
ਫਾਇਰ ਸਿਸਟਮ ਤੇ ਤਕਰੀਬਨ ਸਾਰਿਆਂ ਨੇ ਲਾਏ ਆ,
ਜੀ।
ਅੱਛਾ ਜੀ।
ਲੇਕਿਨ ਉਹ ਅੰਦਰ ਜਦੋਂ ਸ਼ਾਰਟ ਸਰਕਟ ਹੋ ਗਿਆ ਤੇ ਅੰਦਰ ਬਾਹਰ ਸ਼ਟਰ ਲੱਗੇ ਹੋਏ ਸੀ, ਕੋਈ ਅੰਦਰ ਤੇ ਵੜ ਹੀ ਨਹੀਂ ਸਕਦਾ।
ਬਿਲਕੁਲ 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 ਜੀ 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 ਜੀ।
ਹਾਂਜੀ ਹਾਂਜੀ।
ਤੇ ਉਸ ਕਰਕੇ ਫਿਰ ਉਹਨੇ ਸਾਨੂੰ ਦਿੱਤੀ, ਅਸੀਂ ਸਾਰਿਆਂ ਨੇ ਉਸ ਵੇਲੇ
ਤਕਰੀਬਨ ਕਿੰਨੇ ਕੁ ਵਜੇ ਦਾ ਸਮੇਂ ਸੀ ਜਦੋਂ ਤੁਹਾਨੂੰ ਫੋਨ ਆਇਆ ਕਿ ਇੱਦਾਂ ਇੱਦਾਂ ਹੋਇਆ?
ਮੈਨੂੰ ਲਗਭਗ 10:30, 11, 11 ਵੱਜ ਸਕਦੇ, 11 ਵਜੇ।
ਤੇ ਹੁਣ ਇਸ ਟਾਈਮ ਲਗਾਤਾਰ ਕਿੰਨਾ ਕਿੰਨਾ ਜ਼ਿਆਦਾ ਸਮਾਂ ਹੋ ਚੱਲਾ, 1 ਵਜ ਚੱਲਾ ਹੈ ਤੇ ਅਜੇ ਤੱਕ ਜਿਹੜੀ ਅੱਗ ਤੇ ਕਾਬੂ ਨਹੀਂ ਪਾਇਆ ਗਿਆ, ਹਨਾ?
ਹਾਂਜੀ, ਬਹੁਤ ਜ਼ਿਆਦਾ ਅੱਗ ਲੱਗੀ ਹੋਈ ਸੀ ਜੀ
ਅੱਛਾ ਜੀ।
ਹਾਂ ਹਾਂ।
ਔਰ ਮਾਰਕੀਟ ਵੀ ਸਾਰੀ ਆਈ ਹੋਈ ਆ, ਪਰ ਕੋਈ ਅੰਦਰ ਜਾ ਨਹੀਂ ਸਕਦਾ, ਇੰਨੀ ਜ਼ਿਆਦਾ ਅੱਗ ਆ।
ਹੂੰ ਹੂੰ
ਅੱਛਾ ਜੀ।
ਬਾਕੀ ਫਾਇਰ ਬ੍ਰਿਗੇਡ ਦੇ ਜਿੰਨੇ ਕਰਮਚਾਰੀ ਵਿਚਾਰੇ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਸਾਡੇ ਕੋਲ ਵੀ ਜਿੰਨੀ ਮਦਦ ਹੋ ਸਕੀ, ਲਾਈਟਾਂ ਲੂਟਾਂ ਜਗਾ ਕੇ ਅਸੀਂ ਵੀ ਉਹਨਾਂ ਦੀ ਮਦਦ ਕੀਤੀ ਆ।
ਹੂੰ ਜੀ ਜੀ। ਤੇ ਹੁਣ ਸਰ ਕਾਬੂ ਪਾਇਆ ਗਿਆ ਅੱਗ ਤੇ?
ਜੋ ਸਮਾਨ, ਹਾਂ, ਅਜੇ ਲੱਗੇ ਹੋਏ ਨੇ, ਹਾਲੇ
ਹੂੰ,
ਮਤਲਬ ਕਾਫੀ ਜਿਹੜਾ
ਪੂਰੀ ਤਰ੍ਹਾਂ ਬੁਝ
ਠੀਕ।
ਹਾਲੇ ਵੀ ਜਿਹੜਾ ਧੂੰਆਂ ਵਗੈਰਾ ਜਿਹੜਾ ਨਿਕਲਦਾ ਨਜ਼ਰ ਆ ਰਿਹਾ।
ਨਹੀਂ ਸਕੀ, ਨਿਕਲ ਰਹੇ ਆ, ਅਜੇ ਪੂਰੀ ਤਰ੍ਹਾਂ ਅੱਗ ਬੁਝੀ ਨਹੀਂ ਆ, ਲੇਕਿਨ ਨੁਕਸਾਨ ਕਾਫੀ ਹੋ ਚੁੱਕਾ ਹੈ।
ਹਾਂਜੀ। ਹਾਂ।
ਚਲੋ ਮਹਾਰਾਜ ਕਰੇ ਕਿ ਨਾ ਹੀ ਕਿਸੇ ਦਾ।
ਕੋਈ ਸਰ ਜਾਨੀ ਨੁਕਸਾਨ ਨਹੀਂ ਹੋਇਆ ਕੋਈ?
ਨਹੀਂ ਜਾਨੀ ਇਸ ਵੇਲੇ ਨਾ ਇਸ ਤਰ੍ਹਾਂ ਕਿ ਕੋਈ ਸਟਾਫ ਜਾਂ ਬੰਦਾ ਇਸ ਵੇਲੇ ਅੰਦਰ ਨਹੀਂ ਸੀ
ਮਤਲਬ ਬੰਦ ਸੀ ਦੁਕਾਨ।
ਅੱਛਾ ਜੀ।
ਔਰ ਆਫਿਸ ਸੀ, ਰਾਤ ਦਾ ਸਮਾਂ ਸੀਗਾ, ਇਸ ਕਰਕੇ ਜਾਨੀ ਨੁਕਸਾਨ ਨਹੀਂ ਹੋਇਆ।
ਓਕੇ ਜੀ।
ਜੀ
ਮਾਲੀ ਤਾਂ ਚਲੋ ਹੋਇਆ ਹੀ ਹੋਇਆ ਵਾ,
ਅੱਛਾ ਜੀ।
ਜੀ ਜੀ ਜੀ
ਤੇ ਬਾਕੀ ਕੋਈ ਨਹੀਂ, ਜੇ ਮਾਲੀ ਹੋਇਆ ਤਾਂ ਪਰਮਾਤਮਾ ਆਪੇ ਦੇਖਦਾ ਵੀ ਜਾਨੀ ਨਹੀਂ ਹੋਣਾ ਚਾਹੀਦਾ।
ਜੀ ਸਰ, ਜੀ ਜੀ ਜੀ।
ਸਰ, ਇਹ ਪਤਾ ਲੱਗਾ ਕਿੱਦਾਂ ਅੱਗ ਵਗੈਰਾ ਲੱਗੀ?
ਨਹੀਂ, ਅੱਗ ਬੁਝਾ ਕੇ ਦੱਸਾਂਗੇ ਕਿੱਦਾਂ ਲੱਗੀ।
ਅੱਛਾ ਜੀ।
ਚਲੋ ਕੰਮ ਕਰ ਲਈਏ।
ਸਰ, ਕਿੰਨੀਆਂ ਕੁ ਗੱਡੀਆਂ ਲੱਗ ਗਈਆਂ ਉਹਨਾਂ?
ਗੱਡੀਆਂ ਹੁਣ ਅਸੀਂ ਤਾਂ ਅੰਦਰ ਲੱਗੇ, ਬਾਹਰ ਆਈ ਜਾਂਦੀਆਂ, ਜਾਈ ਜਾਂਦੀਆਂ।
ਅੱਛਾ ਜੀ।
ਆਪਾਂ ਤਾਂ ਪੰਜ ਛੇ ਗੱਡੀਆਂ ਬਾਹਰ ਖੜੀਆਂ ਵਾ ਜਿਹੜੀਆਂ ਪਾਣੀ ਦੀ ਸਪਲਾਈ ਦੇਈ ਜਾ ਰਹੀਆਂ।
ਅੱਛਾ ਜੀ। ਠੀਕ ਹੈ ਜੀ।
ਹੁਣ ਬਾਅਦ ਚ ਦੇਖਾਂ ਕਿੰਨਾ ਕੁ ਪਾਣੀ ਲੱਗਾ।
ਠੀਕ ਹੈ ਜੀ।
ਹਾਲੇ ਤਾਂ ਦੇਖੋ, ਜਿਹੜੇ ielts centre ਵਾਲੇ ਨਾ, ਜੇ ਕੋਈ ਵੀਜ਼ੇ ਵਾਲੇ, ਇਹਨਾਂ ਦਾ ਕੋਈ ਆਪਣਾ ਸਮਾਨ ਨਹੀਂ, ਕਿਸੇ ਨੇ ਕੋਈ ਸਿਲੰਡਰ ਨਹੀਂ, ਕੋਈ ਇਹਨਾਂ ਦਾ ਸਮਾਨ ਨਹੀਂ।
ਹਾਂਜੀ ਹਾਂਜੀ। ਅੱਛਾ ਜੀ।
ਇਹ ਤੁਸੀਂ ਨਾਲ ਹੀ ਮੇਰੇ ਚੈੱਕ ਕਰਨਾ ਅੰਦਰ ਇਹਨਾਂ ਕੀ ਲੱਗਾ।
ਹਾਂਜੀ। ਅੱਛਾ ਜੀ। ਸਰ, ਕਾਹਦਾ ਦਫ਼ਤਰ ਕਿਹੜਾ ਸੀ, ਕੋਈ ਪਤਾ?
ਇਹ vinay hari ਆ ਜਿਹੜਾ ਬਾਹਰ ਬੱਚੇ ਭੇਜਦਾ।
ਅੱਛਾ, ਇਮੀਗ੍ਰੇਸ਼ਨ ਦਾ ਜੀ।
Immigration ਦਾ ਦਫ਼ਤਰ ਆ ਸਰ।
ਠੀਕ ਹੈ ਜੀ।